ਹਾਰਸ ਪਾਵਰ ਦਾ ਇੰਜਨ ਇਹਦੇ ਚ?
100।
100 HP ਦਾ ਇੰਜਨ ਆ।
ਹਾਂਜੀ,
ਠੀਕ ਆ, 27 ਲੱਖ ਦੀ ਹੈ ਇਹ।
27 ਲੱਖ ਦੀ ਹੈ।
ਇਹ ਇਸ ਤੇ ਡੀਜ਼ਲ ਐਵਰੇਜ ਕਿੰਨੀ ਕੁ ਰਹਿੰਦੀ ਹੈ ਇਹਦੀ?
ਘੰਟੇ ਦੇ 6 ਤੇ 7 ਲਾਈ।
ਘੰਟੇ ਦਾ। ਇਹ ਥ੍ਰੈਸ਼ਰ ਔਨ ਹੋ ਗਿਆ।
ये ਕਟਰ, हाँ, ये ਕਟਰ ਦਾ ਹੋ ਗਿਆ।
ਠੀਕ ਹੈ।
ये ਆਰਪੀਐਮ ਹੋਗਾ, ਦੇਖ।
ਕਿਹੜਾ RPM metre ਹੈ ਨਾ? 16 17 ਕਿੰਨੇ RPM ਤੇ ਚੱਲਦੀ ਹੈ?
2200।
ਆਹ ਵੇਖੋ ਬਈ, ਲੋਵਲ ਵਾਲਿਆਂ ਦੀ ਜਿਹੜੀ combine, ਆਪਾਂ ਪਿਛਲੀ ਵਾਰ ਵੀ ਪਾਈ ਸੀ ਵੀਡੀਓ, ਚਲਾ ਕੇ ਦਿਖਾ ਰਹੇ ਆ ਇੱਥੇ। ਦੇਖੋ, ਲਾਈਟਾਂ ਵਗੈਰਾ ਛੱਡ ਛੁੱਟ ਕੇ ਆਪਦੀ ਸਾਰੀ ਡੈਮੋ ਦਿੰਦੇ ਆ ਬਾਈ ਯਾਰ ਇਹ। ਆ ਇਹਦਾ ਡੀਜ਼ਲ ਟੈਂਕ ਆ, ਸਾਈਡ ਤੇ ਇਹਦਾ ਉਹ ਆ ਜਾਂਦਾ ਦਾਣੇ ਵਾਲਾ ਟੈਂਕ। ਇਹ ਆਪਣੇ ਤਾਂ ਮੰਨ ਕੇ ਜਿੱਥੇ ਸੇਮ ਵਾਲਾ ਏਰੀਆ ਉੱਥੇ ਹੀ ਚੱਲਦੀ ਆ, ਤੇ ਨਹੀਂ ਇੱਧਰ ਮਹਾਰਾਸ਼ਟਰ ਦੇ ਵਿੱਚ ਜਿਵੇਂ ਪਾਣੀ ਵਾਲੇ ਹੋਰ ਕਾਫੀ ਆ ਨਾ, ਤਾਮਿਲਨਾਡੂ ਵਗੈਰਾ, ਤਾਂ ਉੱਥੇ ਵੀ ਕਾਫੀ ਇਹਦੀ ਡਿਮਾਂਡ ਰਹਿੰਦੀ ਆ। ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਬਣਾਉਂਦੀਆਂ। ਇੱਧਰਲੀ ਸਾਈਡ ਆ ਜਾਂਦਾ ਇਹਦਾ ਦਾਣੇ ਵਾਲਾ ਟੈਂਕ ਤੇ ਬੈਲਟ ਵਾਲੀ ਮਸ਼ੀਨ ਆ, ਜਾਂ ਆਪਾਂ ਕਹਿ ਦਈਏ ਵੀ ਚੈਨ ਵਾਲੀ ਹੁੰਦੀ, ਪਰ ਇਹ ਬੈਲਟ ਵਾਲੀ ਆ ਨਾ, ਜਿਵੇਂ ਪਾਣੀ ਪੂਣੀ ਦੇ ਵਿੱਚ ਖੜੇ ਦੇ ਵਿੱਚ ਚੱਲੀ ਜਾਂਦੀਆਂ। ਤੇ ਆਹ ਜਿਹੜਾ ਇਹਦਾ ਔਗਰ ਆ ਹਨਾ, ਇਹਨੂੰ ਆਪਾਂ ਜਿਹੜੇ ਪਾਸੇ ਮਰਜ਼ੀ ਲਿਆ ਸਕਦੇ ਆ, ਰੋਟੇਟ ਕਰਕੇ ਉਧਰ ਨੂੰ ਲੈ, ਬਾਹਰਲੀ ਸਾਈਡ ਇੱਧਰ ਨੂੰ ਕਰਨਾ, ਇੱਧਰ ਨੂੰ, ਆਪਣੇ ਜਿਵੇਂ ਇੱਕ ਪਾਸੇ ਹੀ ਨਿਕਲਦਾ ਹਨਾ, ਇਹਨੂੰ ਇੱਧਰ ਨੂੰ ਕੱਢ ਲਓ, ਇੱਧਰ ਨੂੰ ਕੱਢ ਲਓ, ਜਿਹੜੇ ਪਾਸੇ ਮਰਜ਼ੀ ਆ। ਤੇ ਇਹ ਬਿਨਾਂ ਏਸੀ ਕੈਬਨ ਵਾਲੀ ਮਸ਼ੀਨ ਆ ਜਿਹੜੀ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਸਾਰਾ ਸੇਮ ਹੀ ਹੁੰਦਾ। ਇਹਦਾ ਡੀਜ਼ਲ ਟੈਂਕ ਵੀ ਛੋਟਾ ਹੈਗਾ, ਤੇ ਹੋ ਸਕਦਾ ਦਾਣੇ ਵਾਲੀ ਜਿਹੜੀ ਟੈਂਕ ਦੀ ਉਹਦੀ ਕਪੈਸਿਟੀ ਆ ਘੱਟ ਹੀ ਹੋਵੇ। ਔਰ ਆਹ ਦੇਖੋ ਬਈ ਤੁਸੀਂ ਹਨਾ, क्या कीमत है सर इसका?
इसका 27 लाख कीमत सर।
27 लाख, ठीक है। एक मिनट ਬਾਈ ਨਾਲ ਗੱਲ ਕਰ ਹੀ ਲੈਂਦੇ ਆ। थोड़ा सा बता दो मशीन के बारे में भाई।
ਜ਼ਰੂਰ ਬਤਾਵਾਂਗੇ ਭਰਾ, ਜ਼ਰੂਰ ਬਤਾਵਾਂਗੇ।
ਹੈ ਆਪ ਕਿੱਥੋਂ ਆ ਬਾਈ?
ਮੈਂ ਅੰਬਾਲੇ।
ਲੈ ਫਿਰ ਤਾਂ ਪੰਜਾਬੀ ਚ ਹੋ ਯਾਰ, ਐਵੇਂ ਟੱਕਰਾਂ ਮਰੀ ਨਾ, ਗੁੱਥਮ ਗੁੱਥਮ ਗੁੱਥੀ ਹੋਈ ਜਾਂਦੇ ਆ ਹਿੰਦੀ ਨਾਲ।
ਹਿੰਦੀ ਤੇ ਹੀ ਕਰ ਲੈ, ਪੰਜਾਬੀ ਸਕ੍ਰੈਚ ਵੱਜਣੇ ਆ।
ਅੰਬਾਲੇ ਤੋਂ ਆ।
ਅੰਬਾਲੇ ਦੇ ਭਰਾ।
ਮਾਂ ਬੋਲੀ ਦਾ ਟੱਚ ਉਧਰ ਦੀ ਆ ਆਪਣੀ। ਹੋਰ ਚੱਲ ਕੇ ਕਹਿੰਦਾ ਥੋੜੀ ਹਿੰਦੀ ਹੋਵੇ। ਇਹ ਮਾਡਲ ਕਿਹੜਾ ਬਾਈ?
ਇਹ 2023।
ਮਾਡਲ ਤਾਂ ਮਤਲਬ ਨੇਮ ਕਿਹੜਾ ਇਹ, ਟਾਈਪ ਕਿਹੜਾ?
ਲੋਵਿਲ।
ਲੋਵਲ ਕੰਪਨੀ ਦੀ ਹੈ ਨਾ।
ਹਾਂਜੀ, 7 ਫੀਟ ਦਾ ਕਟਰ ਭਰਾ।
ਕਿੰਨੇ ਫੁੱਟ ਦਾ ਕਟਰ ਹੈ ਇਹਦਾ ਬਾਈ? 7 ਫੁੱਟ ਦਾ ਕਟਰ ਹੈ। ਤੇ ਮਤਲਬ ਜਿਹੜੇ ਹਿਸਾਬ ਨਾਲ ਏਕੜ ਇਹਨਾਂ ਦੇ ਛੋਟੇ ਹੁੰਦੇ ਆ ਜਿਵੇਂ ਇੱਧਰ ਚੱਲਦਾ, ਆਪਣੇ ਪੰਜਾਬ ਵਾਲੇ ਸੇਮ ਹੀ ਹੁੰਦੇ ਆ।
ਸੇਮ ਹੁੰਦੇ ਸਾਡੇ ਪੰਜਾਬ ਵਾਲੇ, ਸੇਮ ਹੁੰਦੇ ਭਰਾ।
ਕਿੰਨੇ ਟਾਈਮ 'ਚ ਕੱਢ ਦਿੰਦੀ ਆ ਇੱਕ?
1 ਕਿੱਲਾ 40 ਤੇ 45 ਮਿੰਟ ਤੇ ਕੱਢ ਦਿੰਦੀ ਆ।
40 ਤੋਂ 45, ਠੀਕ ਹੈ।
ਹਾਂਜੀ,
ਤੇ ਜਿਹੜੀ ਬੈਲਟ ਦਾ ਇਹਦਾ ਕੰਮ ਜ਼ਿਆਦਾ ਜਿਵੇਂ ਪਾਣੀ ਵਾਲੇ ਏਰੀਏ ਚੱਲਣ ਵਾਸਤੇ।
ਪਾਣੀ ਗਾਰਾ, ਜਿਵੇਂ ਆਪਣਾ ਬਾਰਿਸ਼ ਪੈਂਦੀ ਹੈ ਪੰਜਾਬ ਕੋਲੇ ਦਾ, ਗਿਰ ਜਾਂਦਾ ਹੈ, ਨੀਚੇ ਗਿਰ ਗਿਆ, ਫੀਲਡ ਉੱਪਰ ਹੋ ਗਿਆ, ਸਭੀ ਕੱਟ ਕਰਦੀ ਹੈ ਭਰਾ, ਜਮੀ ਚੱਕ ਲਓਗੀ।
ਹਾਂ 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 ਜਮਾਂ ਜ਼ਮੀਨ ਤੋਂ ਚੱਕ ਲੋਗੇ। ਠੀਕ ਆ। ਦਾਣੇ ਵਾਲਾ ਟੈਂਕ ਕਿੰਨੇ ਦਾ ਰਹਿੰਦਾ ਇਹਦਾ?
10 ਕੁਇੰਟਲ ਦਾ ਭਰਾ।
10 ਕੁਇੰਟਲ ਦਾ, ਠੀਕ ਆ।
ਹਾਂਜੀ,
ਕਿੰਨੇ ਹਾਰਸ ਪਾਵਰ ਦਾ ਇੰਜਨ ਇਹਦੇ ਚ?
100।
100 HP ਦਾ ਇੰਜਨ ਆ।
हाँ जी,
ਠੀਕ ਆ, 27 ਲੱਖ ਦੀ ਹੈ ਇਹ।
27 ਲੱਖ ਦੀ है।
ਇਹ ਏਸੀ ਕੈਬਨ ਆ ਜਿਹੜੀ ਬਿਨਾਂ ਏਸੀ ਕੈਬਨ ਤੋਂ ਛੋਟੀ ਹੈ,
ये 25 की है।
25 ਲੱਖ ਦੀ।
हाँ, और 26 की पर खड़ी।
ਹਾਂ, 26 ਲੱਖ ਦੀ ਹੈ।
हाँ,
ਇਹ ਕਿੰਨੇ ਟਾਈਮ ਚ ਘੰਟ ਕਿੰਨੇ ਵੇਟ ਦਿੰਦੀ ਹੈ?
ਟਾਈਮ ਸੇਮ ਹੈ, ਇਹਦਾ ਏਸੀ ਕੈਬਿਨ ਹੈਗਾ, ਇਹ ਨਾਰਮਲ ਹੈਗੀ ਆ।
ਹਾਂ, ਇਹ ਨਾਰਮਲ ਹੈ, ਇਹ ਵੀ ਉਨੇ ਟਾਈਮ ਲੈਂਦੀ ਹੈ।
ਹਾਂ, ਇਹ ਸਾਈਡ ਰੋਲਰ ਤੇ ਆ, ਉਹ ਸੈਂਟਰ ਰੋਲਰ ਤੇ ਆ।
ਓਕੇ,
ਇਹਦੇ ਸੈਂਟਰ ਆ, ਸਾਈਡ ਰੋਲਰ ਆ ਇਹ, ਠੀਕ ਆ।
ਹਾਂਜੀ, ਹਾਂ,
ਉਹਦਾ ਸੈਂਟਰ ਰੋਲਰ ਹੈ।
ਉਹਦਾ ਸੈਂਟਰ ਦੇ ਵਿੱਚ ਆ।
ਹਾਂ,
ਓਕੇ ਓਕੇ, ਠੀਕ ਆ। ਤੇ ਡੀਜ਼ਲ ਐਵਰੇਜ ਕਿੰਨੀ ਕੁ ਰਹਿੰਦੀ ਹੈ ਇਹਦੀ
ਘੰਟੇ ਦੇ 6 ਤੇ 7 ਹਾਂ, ਜ਼ਿਆਦਾ ਹੀ ਗਾਰਾ ਹੁੰਦਾ, ਪਾਣੀ ਨਹੀਂ ਹੁੰਦਾ, 8 ਲੀਟਰ ਮੰਨ ਲਓ।
ਘੰਟੇ ਦਾ? 8 ਲੀਟਰ ਖਾ ਜਾਂਦੀ ਆ।
ਹਾਂ, ਲਾ
ਠੀਕ ਹੈ, ਬਿਲਕੁਲ। ਤੇ ਉਹਦੀ ਹੈਗੀ ਸੀ 25 ਲੱਖ ਹੈ ਨਾ?
ਹਾਂਜੀ, 26।
26 ਲੱਖ। ਤੇ ਬਾਈ ਵੀ ਮੈਂ ਕਿਹਾ ਪਤਾ ਨਹੀਂ ਪਹਿਲਾਂ ਟੱਚ ਜੀ ਲੱਗੀ, ਮੈਂ ਕਿਹਾ ਬਾਈ ਕਹਿੰਦਾ ਅੰਬਾਲੇ ਤੋਂ ਹੀ ਆ। ਤੇ ਆਹ ਮਸ਼ੀਨ ਆ ਹਨਾ, ਬਾਕੀ ਮੈਂ ਪਿੱਛੇ ਵੀ ਦਿਖਾ ਚੁੱਕਿਆ, ਪਹਿਲਾਂ ਆਪਾਂ ਵੀਡੀਓ ਪਾ ਚੁੱਕੇ ਆ। ਇਹਦਾ ਜਿਹੜਾ ਔਗਰ ਆ, ਜਿਹੜੇ ਪਾਸੇ ਮਰਜ਼ੀ ਲੈ ਸਕਦੇ ਆ।
ਚੈੱਕ ਕਰ ਲੈ, ਘੁਮਾ ਦਿਆਂਗਾ।
ਘੁਮਾਓਗੇ?
ਹਾਂ, ਕੋਈ ਜਵਾਬ ਆ ਭਰਾ, ਆਪਣਾ ਬੰਦਾ ਹੈ ਨਾ, ਘੁਮਾਈ ਤੋਂ ਗੱਲ ਕੀਤੀ ਹੈ ਯਾਰ ਹੈ।
ਚਲੋ ਚਲਾ ਕੇ ਦਿਖਾ ਹੀ ਦੇ। ਹੋਰ ਯਾਰ ਬਈ ਆਹ ਹੁੰਦੀ ਹੈ ਨਾ ਗੱਲ।
ਤੂੰ ਕਹਿੰਦਾ ਆ ਜਾ ਅੰਦਰ ਤੇ ਘੁਮਾ ਦੇਂਗੇ।
ਚੱਲ ਮੈਂ ਬਾਹਰੋਂ ਹੀ ਦਿਖਾ ਦਿਆਂ, ਚੱਲ ਅੰਦਰ ਦੇਖੀਏ ਫਿਰ ਇਹਨੂੰ।
ਆ ਜਾ ਅੰਦਰ ਆ ਜਾ, ਕੋਈ ਦਿੱਕਤ ਆ ਭਰਾ, ਆ ਜਾ,
ਲੈ ਬਾਈ ਯਾਰ ਆਹ ਮਿਲੀ ਅੱਗੇ ਬੰਦਾ, ਗੱਲ ਕੀਤੀ ਘੈਂਟ ਗੱਲਬਾਤ।
ਆ ਜਾ ਅੰਦਰ ਆ ਜਾ ਭਰਾ, ਕੋਈ ਗੱਲ ਨਹੀਂ। ਜਿਵੇਂ ਕਹੇਗਾ ਮੈਂ ਬਣ ਜੂ। ਡੋਰ ਬੰਦ ਕਰ ਲਈ, ਏਸੀ ਚਲਾ ਲਾਂਗੇ ਥੋੜੀ ਦੇਰ।
ਏਸੀ ਚਲਾ ਲੈਂਦੇ ਆ, ਖੜ ਜਾਂਗੇ ਆਪਾਂ ਆਰਾਮ ਨਾਲ। ਚੱਕ ਬਈ, ਹੈ ਤਾਂ ਜਗ੍ਹਾ ਥੋੜੀ ਜੀ ਇੱਕ ਬੰਦੇ ਵਾਲੇ।
ਨਹੀਂ, ਥੋੜੀ ਨਹੀਂ ਹੈਗੀ।
ਆ ਇਹਦਾ ਮੀਟਰ ਆ ਗਿਆ ਹਨਾ। ਲੈ ਬਾਈ ਨੇ ਏਸੀ ਉਸੀ ਛੱਡ ਕੇ ਪੂਰਾ ਹਨਾ।
ਚਲ ਪਹਿਲੇ ਅੱਗੇ ਪਿੱਛੇ ਕਰਨਾ ਹੈ, ਲੀਵਰ ਹੈਗਾ ਮੇਨ।
ਆ ਮੇਨ ਲੀਵਰ ਆ,
ਹਾਂ, ਇਹ ਕਟਰ, ਹਾਂ, ਇਹ ਕਟਰ ਦਾ ਹੋ ਗਿਆ, ਇਹ ਆਰਪੀਐਮ ਹੋ ਗਿਆ, ਦੇਖ
ਇਹ ਪ੍ਰੈਸ਼ਰ ਆਨ ਹੋ ਗਿਆ। ਠੀਕ ਹੈ, ਕਿਹੜਾ ਆਰਪੀਐਮ ਮੀਟਰ ਹੈ ਨਾ? 16 17 ਕਿੰਨੇ ਆਰਪੀਐਮ ਤੇ ਚੱਲਦੀ ਹੈ?
2200।
2200 ਆਰਪੀਐਮ ਤੇ ਪੂਰਾ ਕੰਮ ਕਰਦੀ ਹੈ ਨਾ।
ਇਹ ਦੇਖ,
ਕੰਬਲ ਦੀ ਕਾਹਤੋਂ ਜੀ ਆ ਕਿ ਖਾਲੀ ਖੜੀ ਹੈ?
ਖਾਲੀ ਖੜੀ ਆ ਭਰਾ।
ਠੀਕ ਹੈ, ਅੱਗੇ ਪਿੱਛੇ ਆਪਾਂ ਇੱਥੋਂ ਕਰ ਸਕਦੇ ਆ। ਤੁਹਾਡੇ ਹੱਥ ਹੀ ਹੁੰਦਾ ਨਾ ਇਹ।
ਇਹ ਦੇਖ ਪਿੱਛੇ ਪੂਰਾ ਦਿਖੂਗਾ।
ਠੀਕ ਹੈ, ਕੈਮਰਾ ਵਗੈਰਾ ਵੀ ਲੱਗਿਆ ਹੈ।
ਹੱਥ ਠਾ ਲਿਆ, ਦੇਖ ਸਾਰਾ ਦਿਖਦਾ।
ਹਾਂ, ਅੱਛਾ ਠੀਕ ਹੈ, ਹੱਥ ਰੱਖਣਾ ਪੈਂਦਾ।
ਹੱਥ ਠਾ ਲਿਆ ਤਾਂ ਬੰਦ ਹੋ ਗਿਆ, ਚਾਲੂ।
ਹੁਣ ਨਿਊਟਰਲ ਹੋ ਗਿਆ ਨਾ।
ਹੂੰ
ਠੀਕ ਹੈ, ਇਹਦਾ ਫਿਰ ਸਟੀਅਰਿੰਗ ਤਾਂ ਤੁਹਾਡੇ ਹੱਥ 'ਚ ਹੀ ਹੁੰਦਾ, ਮੰਨ ਕੇ ਚੱਲ ਇਹਦੇ ਨੇ ਮੁੜਦਾ ਇਹ ਰੋਟੇਟ।
ਹਾਂ, ਇਹਦੇ ਨਾਲ ਹੀ ਮੁੜਦਾ ਘੇਰਾ ਪਹਿਲਾ, ਇਹ ਦੂਜਾ, ਇਹ ਤੀਜਾ, ਇਹ ਨਿਊਟਰਲ ਹੈਗੀ।
ਅੱਛਾ, ਗੇਅਰ ਆ। ਠੀਕ ਹੈ, ਠੀਕ ਹੈ, ਠੀਕ ਹੈ, ਇੱਥੇ ਨਿਊਟਰਲ ਹੋ ਜਾਂਦੀ ਆ। ਓਕੇ, ਲੈ ਵੀ ਇਹ ਹੈਗੀ 27 ਲੱਖ ਵਾਲੀ। ਹਾਂ ਭਰਾ, ਇਹ ਕਾਹਦੇ ਵਾਸਤੇ ਹੁੰਦੇ ਆ?
ਇਹ ਇੱਧਰ ਉਧਰ ਮੋੜਨਾ, ਕਟਿੰਗ ਹੈ ਕਟਰ ਵਾਲ।
ਅੱਛਾ ਅੱਛਾ ਅੱਛਾ, ਜਿਹੜਾ ਸਾਈਡ ਇਹਦੇ ਮਤਲਬ ਸਟੀਅਰਿੰਗ ਇਹ ਕਹਿ ਲਈਏ।
ਹਾਂ, ਇਹ ਉੱਗਰ ਭਾਈ ਦਾ ਅਨਲੋਡਿੰਗ ਦਾ ਕਿੱਧਰ ਘੁਮਾਣਾ।
ਮੈਂ ਬਾਹਰ ਚੱਲ ਕੇ ਵੇਖਾਂ ਬਾਈ ਔਗਰ, ਇੱਕ ਮਿੰਟ ਹੁਣ ਮੈਨੂੰ ਉੱਤਰ ਜਾਣ ਦਿਓ।
ਹਾਂ, ਦੇਖੋ ਭਰਾ,
ਲੈ ਬਾਈ ਉਹ ਘੁਮਾ ਕੇ ਦਿਖਾਉਂਦਾ, ਜਿਹੜੇ ਪਾਸੇ ਮਰਜ਼ੀ ਲੈ ਜਾਓ। RG 108 plus model ਹੈ ਇਹ, ਏਸੀ ਕੈਬਨ ਵਾਲਾ। ਲੈ ਦੇਖੋ, ਲਾਈਟ ਵਗੈਰਾ ਵੀ ਤਾਂ ਲੱਗੀ ਹੋਈ ਆ, ਨਾਲ ਹੀ ਘੁੰਮਦੀ ਆ ਵੀ। ਆ ਦੂਜੇ ਪਾਸੇ ਲੈ ਜਾਓਗੇ, ਜਿਹੜੇ ਪਾਸੇ ਮਰਜ਼ੀ ਟਰਾਲੀ ਖੜਾ ਲਓ, ਐਂ ਨਹੀਂਗਾ ਵੀ ਇੱਕ ਪਾਸੇ ਲੈ ਕੇ ਜਾਣੀ ਪਊਗੀ।
ਹਾਂ, ਆਹ ਚੀਜ਼ ਸਿਰਾ ਲੱਗੀ ਆ ਬਈ।
ਉਹ ਪਿੱਛੇ ਤਾਂ ਬਹੁਤ ਵਧੀਆ ਚੀਜ਼ ਹੈ। ਲੈ ਬਾਈ ਆ ਗਿਆ ਥੱਲੇ, ਸਾਰਾ ਕੰਟਰੋਲ ਉੱਥੇ ਹੀ ਹੈ। ਬਹੁਤ ਵਧੀਆ ਚੀਜ਼ ਲੱਗੀ ਆਪਾਂ ਨੂੰ ਹਨਾ। ਤੇ ਬਾਕੀ ਏਰੀਏ ਦੇ ਹਿਸਾਬ ਨਾਲ ਹਰੇਕ ਚੀਜ਼ ਉੱਥੇ ਬਣ ਜਾਂਦੀ ਹੈ। ਲੋਡ ਕਾਢ ਦੀ ਮਾਂ ਹੁੰਦੀ ਹੈ, ਕਹਿੰਦੇ ਜਿੱਥੇ ਲੋੜ ਆ ਉਸ ਹਿਸਾਬ ਨਾਲ ਇਹ ਮਸ਼ੀਨਾਂ ਡਿਜ਼ਾਈਨ ਹੋ ਗਈ। ਤੇ ਬਾਕੀ ਕਰਦੇ ਆ ਬਾਈ ਦਾ ਧੰਨਵਾਦ ਵੀ।